ਹਾਂਜੀ ਸਰ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ, ਜੈ ਮਾਤਾ ਦੀ। ਮੈਂ ਬਲਵਿੰਦਰ ਸ਼ਰਮਾ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੋਂ ਪੰਜਾਬ ਦਾ ਵਾਈਸ ਪ੍ਰਧਾਨ। ਅੱਜ ਜੋ ਸਾਡੇ ਮਾਤਾ ਰਾਣੀ ਦਾ ਮੰਦਿਰ ਇੱਕ ਪਵਿੱਤਰ ਇਤਿਹਾਸਕ ਮੰਦਿਰ ਆ ਤੇ ਨਰਾਤੇ ਅਤੇ ਮੇਲਾ ਵਾ, ਸਾਰੀ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਇੱਥੇ ਜਿਹੜਾ ਵਾ ਬੜਾ ਵਧੀਆ ਤਹਿਸੀਲਦਾਰ ਸਾਹਿਬ ਵੱਲੋਂ ਪ੍ਰਬੰਧ ਕੀਤਾ ਗਿਆ ਲੰਗਰ ਪ੍ਰਸ਼ਾਦੇ ਦਾ, ਰਹਿਣ ਦੀ ਜਗ੍ਹਾ। ਸਾਡੇ ਜਿਹੜੇ ਚੌਂਕੀਦਾਰ ਸਾਹਿਬ ਆ, ਬਹੁਤ ਸੇਵਾ ਕਰ ਰਹੇ ਆ, ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਆ। ਬਾਕੀ ਵੀਰ ਜੀ, ਇੱਕ ਮੈਂ ਗੱਲ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਾਡਾ ਜੋ ਦੁਸਹਿਰਾ ਵਾ 2 ਤਰੀਕ ਨੂੰ, ਸਾਨੂੰ ਖੁਫੀਆ ਰਿਪੋਰਟ ਤੋਂ ਪਤਾ ਲੱਗਾ ਵਾ ਕਿ ਕੋਈ ਸ਼ਰਾਰਤੀ ਅਨਸਰ ਜਿਹੜਾ ਉਹ ਉੱਥੇ ਸ਼ਰਾਰਤ ਕਰ ਸਕਦੇ ਆ, ਪਰ ਮੈਂ ਉਹਨਾਂ ਨੂੰ ਇੱਕ ਕਹਿੰਦਾ ਕਿ ਬੰਦੇ ਦੇ ਪੁੱਤ ਬਣ ਜਾਓ, ਛਿੱਤਰ ਬਹੁਤ ਫਿਰੂਗਾ ਜਿਹਨੇ ਕੋਈ ਮਾੜਾ ਕੰਮ ਕੀਤਾ, ਕਿਉਂਕਿ ਇਹ ਮਾਤਾ ਰਾਣੀ ਦਾ ਕੰਮ ਜੇ, ਜਿਹੜਾ ਫੜਿਆ ਗਿਆ ਠੋਕ ਕੇ ਪਰਚਾ ਕਰਾਵਾਂਗੇ। ਬੰਦਿਆਂ ਵਾਂਗੂ ਆਇਓ ਤੇ ਬੰਦਿਆਂ ਵਾਂਗੂ ਜਾਇਓ। ਸੰਗਤ ਕੋਈ ਵੀ, ਜਿਹਨੇ ਵੀ ਸੰਗਤ ਨੂੰ ਖਰਾਬ ਕੀਤਾ, ਉਹ 'ਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਜੈ ਸ਼੍ਰੀ ਰਾਮ।
ਹਾਂਜੀ, ਰੋਲ।
ਜੈ ਸ਼੍ਰੀ ਰਾਮ, ਜੈ ਮਾਂ ਚਵਿੰਡਾ ਦੇਵੀ। ਡਾਕਟਰ ਰਜੀਵ ਕੁਮਾਰ ਰੰਜੂ ਥਰੀਏਵਾਲ, ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦਿਹਾਤੀ ਹਿਊਮਨ ਰਾਈਟਸ ਸੈੱਲ ਪ੍ਰਧਾਨ ਤੇ ਜਨਰਲ ਕੌਂਸਲਰ ਪੰਜਾਬ, ਮੈਂਬਰ ਹਲਕਾ ਮਜੀਠਾ ਸੇਵਾਦਾਰ।
ਹਾਂਜੀ, ਮਾਤਾ ਦੇ ਮੇਲੇ ਤੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਸਭ ਤੋਂ ਪਹਿਲਾਂ ਮਾਤਾ ਦੇ ਭਗਤਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ, ਜੋ ਕਿ ਅੱਸੂ ਦੇ ਨਰਾਤੇ 'ਚ ਮੇਲਾ ਪਹਿਲੇ ਦਿਨ ਦਾ ਬਹੁਤ ਹੀ ਧੂਮ ਧਾਮ ਨਾਲ ਤੇ ਸ਼ਰਧਾ ਨਾਲ ਬਹੁਤ ਹੀ ਸੰਗਤ ਆਈ ਆ। ਅਸੀਂ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ, ਇਲਾਕੇ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਸ਼ਰਧਾ, ਜਿੰਨੀ ਲੋਕਾਂ ਦੀ ਸ਼ਰਧਾ, ਉਹਨਾਂ ਨੂੰ ਹੱਥ ਜੋੜ ਕੇ ਨਮਸਕਾਰ ਵੀ ਕਰਦੇ ਹਾਂ। ਮਾਤਾ ਦੇ ਬਹੁਤ ਲੋਕਾਂ ਦੀ ਸ਼ਰਧਾ ਆ, ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਖਾਸ ਕਰਕੇ ਪੁਲਿਸ ਪ੍ਰਸ਼ਾਸਨ ਦਾ ਵੀ ਕਰਦੇ ਹਾਂ ਤੇ ਮਾਲ ਮਹਿਕਮੇ ਦਾ ਵੀ ਕਰਦੇ ਹਾਂ, ਜਿਸ ਤਰ੍ਹਾਂ ਤਹਿਸੀਲਦਾਰ ਸਾਹਿਬ, ਪਟਵਾਰੀ ਸਾਹਿਬ, ਸੁਪਰਵਾਈਜ਼ਰ ਸਾਹਿਬ, ਇਹਨਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਮੇਲੇ ਦਾ ਪ੍ਰਬੰਧ ਕੀਤਾ ਅਤੇ ਪੁਲਿਸ ਪ੍ਰਸ਼ਾਸਨ ਵੀ ਬਹੁਤ ਵਧੀਆ ਸੇਵਾ ਕਰਨ ਡੇ ਆ। ਮੰਦਰ ਕਮੇਟੀ ਵਾਲੇ ਵੀ ਸਭ ਤੋਂ ਜ਼ਿਆਦਾ, ਜਿੱਦਾਂ ਬਲਵਿੰਦਰ ਜੀ ਆ ਅਤੇ ਹੋਰ ਚਵਿੰਡਾ ਦੇਵੀ ਦੇ ਭਗਤ ਆ, ਸਾਰੇ ਹੀ ਵੱਧ ਤੋਂ ਵੱਧ ਸੇਵਾ ਕਰਨ ਡੇ ਆ। ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਇਹਨਾਂ ਨੂੰ ਵੀ ਅਤੇ ਪਿਆਰੀ ਸਾਧ ਸੰਗਤ ਨੂੰ ਵੀ। ਮਹਾਰਾਣੀ ਦੇ ਅੱਗੇ ਜੋ ਵੀ ਤੁਸੀਂ ਅਰਦਾਸ ਕਰੋਗੇ, ਮਹਾਰਾਣੀ ਆਉਂਦੇ ਮੇਲੇ ਤੱਕ ਤੁਹਾਡੀਆਂ ਪੂਰੀਆਂ ਕਰੂਗੀ। ਨਾਲ ਹੀ ਮੈਂ 2 ਤਰੀਕ ਨੂੰ 10ਵੇਂ ਮਹੀਨੇ ਦੀ ਦੁਸਹਿਰੇ ਦੀ ਵੀ ਲੱਖ ਲੱਖ ਵਧਾਈ ਪਿਆਰੀ ਸਾਧ ਸੰਗਤ ਨੂੰ ਦਿੰਦਾ ਹਾਂ। ਨਾਲ ਹੀ ਖੁੱਲ੍ਹਾ ਸੱਦਾ ਦਿੰਦਾ ਹਾਂ ਕਿ ਸੰਗਤ ਵੱਧ ਤੋਂ ਵੱਧ ਦੁਸਹਿਰੇ ਦੇ ਵਿੱਚ ਆਵੇ ਅਤੇ ਮਹਾਰਾਜ ਦਾ ਨਾਮ ਲੈ ਕੇ ਦੁਸਹਿਰੇ ਦਾ ਵੀ ਆਨੰਦ ਮਾਣੇ। ਕਿਸੇ ਵੀ ਮਾੜੀ ਭਾਵਨਾ ਨਾਲ ਨਹੀਂ ਕਿਸੇ ਨੇ ਆਉਣਾ, ਚੰਗੀ ਭਾਵਨਾ ਨਾਲ ਆਓ, ਗੁਰੂ ਘਰ ਦੇ ਵਿੱਚ ਜਾਓ, ਚੰਗੀ ਭਾਵਨਾ ਨਾਲ ਆਓ ਤੇ ਜੈ ਜੈਕਾਰ, ਜੈ ਸ਼੍ਰੀ ਰਾਮ, ਜੈ ਮਾਤਾ ਰਾਣੀ।